ਮਿਲੇ ਨੇ, ਕੋਈ ਹੋ ਸਕਦਾ ਕੋਈ ਤਾਂ ਅਨਨੋਨ ਵੀ ਸੁੱਟ ਸਕਦਾ, ਕੋਈ ਜ਼ਰੂਰੀ ਥੋੜੀ ਹੈਗਾ ਕਿ ਉਹ ਬੰਦੇ ਆਪਾਂ ਬਾਈ ਨੇ ਵੀ ਇਹਨਾਂ ਦੇ ਕੋਲ ਸੁੱਟ ਕੇ ਗਏ।
ਉਹ ਗੇਟ ਤੇ ਨਿਸ਼ਾਨ ਨਿਸ਼ੂਨ ਪਏ ਗੋਲੀਆਂ ਦੇ।
ਵੇਖੋ, ਉਹਨੂੰ ਗੋਲੀ ਦਾ ਨਿਸ਼ਾਨ ਨਹੀਂ ਕਿਹਾ ਜਾ ਸਕਦਾ, ਫੋਰੈਂਸਿਕ ਸਾਇੰਸ ਰਾਹੀਂ ਅਸੀਂ ਕਰਾਵਾਂਗੇ।
ਥੱਲੇ ਥੱਲੇ ਬਹਿ ਕੇ
ਪ੍ਰਿੰਸ ਪਰੌਂਠਾ।
ਆਹ ਗੋਲੀ ਵੱਜੀ ਹੈ ਜੀ।
ਆਹ ਭਾਈ ਗੋਲੀ ਮਾਰੀਆਂ, ਇੱਕ ਇੱਧਰ ਮਾਰੀ ਹੋਈ ਆ, ਇੱਕ ਉਹ ਵੇਖੋ ਪਰਲੀ ਸਾਈਡ ਤੇ ਗੋਲੀ ਮਾਰੀ ਹੋਈ ਹੈ।
ਹੋਰ ਇੱਕ ਆਹ ਗੋਲੀ ਵੱਜੀ ਜੀ, ਇੱਕ ਆਹ ਗੋਲੀ ਵੱਜੀ ਜੀ।
ਤੁਸੀਂ ਆਉਣਾ ਨਾਲ?
ਤਿੰਨ ਜਣੇ ਵੈਸੇ ਇੱਥੇ ਆਏ, ਤਿੰਨ ਜਣੇ ਬਾਹਰ ਪਿੱਛੇ ਖਲੋਤੇ ਰਹੇ। ਬਾਅਦ ਚ ਆਈਏ
ਫੋਨ ਅਸੀਂ ਲਾਇਆ ਇੱਕ ਸੌ ਇਕਿਆਸੀ ਦੇ ਨੰਬਰ।
ਆ ਯਾਰ ਰਾਤ ਦੇ ਗਿਆਰਾਂ ਵਜੇ।
ਇਹ ਵੀਰ ਜੀ, ਮੇਰਾ ਨਾਮ ਸੰਦੀਪ ਸਿੰਘ ਹੈ, ਮੁਸਤਾਬਾਦ ਦਾ ਰਹਿਣ ਵਾਲਾ ਨਿਵਾਸੀ। ਇਹ ਮੇਰਾ ਦੋਸਤ ਹੈ ਗੁਰਲਾਲ ਸਿੰਘ। ਰਾਤੀ ਤਕਰੀਬਨ ਇਹਨੇ ਮੈਨੂੰ ਸਵਾ ਕੁ ਗਿਆਰਾਂ, ਸਾਢੇ ਗਿਆਰਾਂ ਫੋਨ ਕੀਤਾ ਕਿ ਮੇਰੇ ਘਰ ਕੁਛ ਬੰਦੇ ਆ ਕੇ ਪੈ ਗਏ, ਉਹਨਾਂ ਨੇ ਗੋਲੀਆਂ ਚਲਾਈਆਂ। ਮੈਂ ਉਸੇ ਵੇਲੇ ਆਇਆ ਵੀਰ ਜੀ, ਸਾਰੀ ਗਲੀ ਇਕੱਠੀ ਸੀ। ਸਾਰੀ ਗਲੀ ਦੱਸਣ ਡਈ ਵੀ ਇਸ ਤਰ੍ਹਾਂ ਤਿੰਨ ਚਾਰ ਜਾਣੇ ਸੀ, ਹਨੀ ਸੀ, ਪੱਪੂ ਸੀ, ਗੋਪੀ ਕਲੱਬ ਵਾਲਾ ਸੀ, ਗੁੱਜਰ ਸੀ, ਡੇਲਾ ਸੀ। ਉਹਨਾਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਦੇ ਤੁਸੀਂ ਨਿਸ਼ਾਨ ਵੀ ਦੇਖ ਸਕਦੇ ਜੇ ਪਏ ਜੇ ਗੇਟ ਉੱਪਰ। ਵੀਰ ਜੀ, ਇਹਨਾਂ ਨੇ ਬਾਈ ਅਗਸਤ ਨੂੰ ਅ, ਪਿਛਲੇ ਸਾਲ ਦੋ ਹਜ਼ਾਰ ਅਠਾਰਾਂ 'ਚ, ਮ- ਮੁਕੱਦਮਾ ਨੰਬਰ ਹੈਗਾ ਇੱਕ ਸੌ ਉਣਹੱਤਰ ਬਟਾ ਅਠਾਰਾਂ, ਉਦੋਂ ਵੀ ਇਹਨਾਂ ਨੇ ਸਾਡੇ ਗੋਲੀਆਂ ਚਲਾਈਆਂ ਅਤੇ ਅਗਲੇ ਦਿਨ ਜਾ ਕੇ ਇਹਨਾਂ ਨੇ ਬਾਰਾਂ ਤੇਰਾਂ ਘੰਟੇ ਬਾਅਦ ਸਾਡੇ 'ਤੇ ਝੂਠਾ ਪਰਚਾ ਕਰਾ ਕੇ ਸਿਵਲ ਹਸਪੀਟਲ 'ਤੇ ਦਾਖਲ ਹੋਏ ਆ, ਜਿਹਦੀਆਂ ਸਾਰੀਆਂ ਏ ਟੂ ਜ਼ੈਡ ਪ੍ਰੂਫ ਸਾਡੇ ਕੋਲ ਪਏ ਆ। ਅਸੀਂ ਕਮਿਸ਼ਨਰ ਦੇ ਇਨਕੁਆਇਰੀ ਵੀ ਲਵਾਈ ਉਹਦੀ, ਅਸੀਂ ਲਵਾਈ ਇਨਕੁਆਇਰੀ ਭਾਜੀ, ਉਹਦਾ ਵੀ ਸਾਨੂੰ ਕੋਈ ਵੀ ਆਪਣਾ ਨਿਆਂ ਨਹੀਂ ਮਿਲਿਆ ਹਜੇ ਤੱਕ ਇਨਕੁਆਇਰੀ ਦਾ। ਛੇ ਸੱਤ ਮਹੀਨੇ ਹੋ ਗਏ ਆ, ਜਿਹਦੇ ਤਹਿਤ ਇਹਨਾਂ ਨੇ ਅੱਜ ਕੱਲ੍ਹ ਫੇਰ ਇਹ ਕਦਮ ਚੁੱਕਿਆ ਵੀਰ ਜੀ।
ਕੀ ਚਾਹੁੰਦੇ ਹੋ ਤੁਸੀਂ?
ਭਾਜੀ, ਅਸੀਂ ਚਾਹੁੰਦੇ ਇਨਸਾਫ ਦਿੱਤਾ ਜਾਵੇ। ਰਾਤੀ ਅਸੀਂ ਆਪਣਾ ਦਰਖਾਸਤ ਦੇ ਕੇ ਆਏ ਹਾਂ ਵਿਜੇਨਗਰ ਚੌਂਕੀ, ਜਿਹਦਾ ਸਾਨੂੰ ਕੋਈ ਡਾਇਰੀ ਨੰਬਰ ਨਹੀਂ ਦਿੱਤਾ ਗਿਆ ਅਜੇ ਤੱਕ, ਜਦਕਿ ਡਾਇਰੀ ਨੰਬਰ ਦੇਣਾ ਤੇ ਸਾਡਾ ਅ, ਮੰਗਣਾ ਸਾਡਾ ਰਾਈਟ ਹੈਗਾ ਵਾ।
ਪੁਲਿਸ ਆਈ ਇੱਥੇ?
ਬਿਲਕੁਲ ਆਈ ਭਾਜੀ ਪੁਲਿਸ।
ਕੀ ਕਹਿੰਦੀ ਪੁਲਿਸ ਨੂੰ?
ਰਾਤੀ ਵੀ ਆਈ ਸੀ ਮੌਕੇ ਤੇ, ਹੁਣ ਵੀ ਮੌਕਾ ਵੇਖ ਕੇ ਚਲੇ ਗਏ। ਕਿਹਾ ਉਹਨਾਂ ਨੇ ਕੁਛ ਨਹੀਂ, ਜੇ ਡਾਇਰੀ ਨੰਬਰ ਮੰਗਿਆ, ਡਾਇਰੀ ਨੰਬਰ ਨਹੀਂ ਦਿੱਤਾ ਵੀਰ ਜੀ।
ਆਪਣਾ ਨਾਮ ਦੱਸੋ ਜੀ।
ਗੁਰਲਾਲ ਸਿੰਘ ਜੀ, ਬ- ਬਟਾਲਾ ਰੋਡ, ਮੁਸਤਾਬਾਦ, ਸੁੰਦਰ ਨਗਰ, ਇੱਕ ਨੰਬਰ ਗਲੀ।
ਕਿੱਥੇ ਰਹਿੰਦੇ? ਕੀ ਹੋਇਆ ਤੁਹਾਡੇ?
ਭਾਈ ਰਾਤੀ ਸਾਡੇ ਨਾ ਕੋਈ ਗਿਆਰਾਂ ਵਜੇ, ਗਿਆਰਾਂ ਦੇ ਕਰੀਬ ਪਰ ਪੰਜ ਸੱਤ ਜਣੇ ਆਏ, ਜਿਨ੍ਹਾਂ 'ਚ ਹਨੀ ਸਿੰਘ ਅਤੇ ਪੱਪੂ, ਗੋਪੀ ਕਲੱਬ ਵਾਲਾ ਅਤੇ ਗੁੱਜਰ ਅਤੇ ਡੇਲਾ। ਇਹਨਾਂ ਨੇ ਆਣ ਕੇ ਸਾਡੇ ਘਰ ਵਿੱਚ ਗਾਲਾਂ ਗੂਲਾਂ ਕੱਢੀਆਂ ਪਹਿਲਾਂ, ਨਾਲ ਮੁੜੇ ਗੋਲੀਆਂ ਦੇ ਫਾਇਰ ਕੀਤੇ ਅਤੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਰਹੇ। ਅਤੇ ਜਿਹਦੇ ਰੰਜਿਸ਼ ਪਹਿਲਾਂ ਵੀ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਲੜਾਈ ਹੋਈ ਆ
ਕੀ ਰੰਜਿਸ਼ ਕੀ ਹੈ?
ਬਾਈ ਅਗਸਤ ਨੂੰ।
ਬਾਈ ਅਗਸਤ ਨੂੰ, ਜਿਹਨੇ ਕਰਕੇ ਇਹਨੇ ਸਾਡੇ 'ਤੇ ਉਦੋਂ ਵੀ ਗੋਲੀਆਂ ਚਲਾਈਆਂ ਸੀ ਅਤੇ ਇਹਨਾਂ ਸਾਡੇ 'ਤੇ ਝੂਠਾ ਪਰਚਾ ਉਦੋਂ ਵੀ ਪਾ ਦਿੱਤਾ ਨਜਾਇਜ਼ ਹੀ ਕਿ ਅਸੀਂ ਵੀ ਚਲਾਈਆਂ, ਪਰ ਅਸੀਂ ਉਦੋਂ ਵੀ ਗੋਲੀ ਨਹੀਂ ਚਲਾਈ ਕੋਈ। ਉਹ ਪਰਚਾ ਕਰਕੇ ਅਸੀਂ ਜ਼ਮਾਨਤਾਂ ਵੀ ਕਰਵਾ ਲਈਆਂ ਤੇ ਹੁਣ ਫਿਰ ਅਸੀਂ ਜ਼ਮਾਨਤਾਂ ਕਰਾਈਆਂ, ਇਹਨਾਂ ਜ਼ਮਾਨਤਾਂ ਹੋਈਆਂ ਨਹੀਂ ਹਾਲੇ। ਇਹਨਾਂ ਤਦ ਕਰਕੇ ਫੇਰ ਕਰਕੇ ਕਹਿੰਦੇ ਕਿ ਤੁਹਾਨੂੰ ਵੀ ਵੇਖਣਾ ਹੈ ਤੇ ਸਾਡੇ 'ਤੇ ਗੋਲੀਆਂ ਚਲਾਈਆਂ।
ਉਦੋਂ ਦੀ ਅਰੈਸਟ ਨਹੀਂ ਪਾਈ ਪੁਲਿਸ ਨੇ ਇਹਨਾਂ ਨੂੰ?
ਨਾ ਉਹਨਾਂ ਨੂੰ ਕੋਈ ਅਰੈਸਟ ਨਹੀਂ ਪਾਈ, ਸਗੋਂ ਸਾਨੂੰ ਡਰਾਉਂਦੇ ਰਹਿੰਦੇ ਪੁਲਿਸ ਵਾਲੇ ਹਰ ਟਾਈਮ ਕਿ ਤੁਹਾਡੀ ਜ਼ਮਾਨਤਾਂ ਹੋਈਆਂ ਕਿ ਨਹੀਂ ਹੋਈਆਂ, ਤੁਹਾਡੀਆਂ ਜ਼ਮਾਨਤਾਂ ਹੋਈਆਂ ਕਿ ਨਹੀਂ ਹੋਈਆਂ। ਅੱਜ ਵੀ ਜਦੋਂ ਅਸੀਂ ਪੁਲਿਸ ਵਾਲਿਆਂ ਨੇ ਫੋਨ ਕੀਤਾ, ਤੁਹਾਨੂੰ ਕਹਿੰਦੇ, ਮੈਨੂੰ ਪਹਿਲਾਂ ਪਹਿਲਾਂ ਪੁੱਛਿਆ ਤੇਰੀ ਜ਼ਮਾਨਤ ਹੋ ਗਈ ਆ ਕਿ, ਜਾਣੀ ਕਿ ਉਹਨਾਂ ਕਿਸੇ ਨੂੰ ਪੁੱਛਿਆ ਕਿ ਉਹਨਾਂ ਦੀ ਜ਼ਮਾਨਤ ਹੋਈ ਗਈ ਦੀ? ਉਹਨਾਂ ਤੋਂ ਕਦੇ ਕਿਸੇ ਪੁੱਛਿਆ ਨਹੀਂ ਕਦੀ ਕਿਸੇ ਨੇ।
ਕਿਹੜੇ ਕਿਹੜੇ ਹਥਿਆਰ ਸੀ?
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਦੇ?
ਉਹਨਾਂ ਦੇ ਇੱਕ ਦੰਦਾਲੀ ਸੀ ਤੇ ਇੱਕ ਪਿਸਤਲ ਸੀ ਜਿਹਨੇ।
ਚਲਾਈ ਕਿੰਨੀ ਗੋਲੀ?
ਕਿੰਨੇ ਗੋਲੀ ਚਲਾਈ?
ਹਾਂਜੀ, ਗੋਲੀ ਹਨੀ ਨੇ ਚਲਾਈ ਆ, ਪੱਪੂ ਨਾਲ ਚਲਾਈ ਆ।
ਗੋਲੀ ਕਿੰਨੇ ਚਲਾਈ?
ਕਿੱਥੇ ਕਿੱਥੇ ਲੱਗੀ ਗੋਲੀ?
ਕਿੱਥੇ ਵੱਜੀਆਂ ਗੋਲੀਆਂ?
ਆਹ ਸਾਡੇ ਗੇਟ 'ਤੇ ਗੋਲੀਆਂ ਵੱਜੀਆਂ ਨੇ, ਦੇਖੋ ਨਿਸ਼ਾਨ ਸਾਰੇ ਗੋਲੀਆਂ ਦੇ ਦੇਖਿਓ ਤੁਸੀਂ।
ਆਜ ਤੱਕ
ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ ਕਿਉਂਕਿ ਅਸੀਂ ਅੰਦਰੋਂ ਹੀ ਬਾਹਰ ਆਏ, ਅਸੀਂ ਕੋਠੇ ਤੋਂ, ਉਹ ਗੁਆਂਢੀਆਂ ਦੇ ਕੋਠੇ ਚੜ੍ਹ ਕੇ।
ਉਹ ਪੁੱਛ ਲੈ ਤੇਰੇ ਕੀ ਹੁੰਦਾ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਮੰਗ ਕਰਦੇ ਹਾਂ ਇਨਸਾਫ ਦਿੱਤਾ ਜਾਵੇ।
ਇਹ ਜਿਹੜੀ ਗੋਲੀ ਚੱਲੀ ਹੈ, ਕੀ ਮਸਲਾ ਸੀ ਸਰ?
ਦੇਖੋ, ਇਹਨਾਂ ਦੇ ਕਹਿਣ ਮੁਤਾਬਕ ਗੋਲੀ ਚੱਲੀ, ਅਸੀਂ ਉਹਦੀ ਤਸਦੀਕ ਕਰ ਰਹੇ ਹਾਂ। ਜੇ ਚੱਲੀ ਹੋਊਗੀ ਤੇ ਜ਼ਰੂਰ ਕਾਰਵਾਈ ਕਰਾਂਗੇ।
ਕਿਹੜਾ ਇਲਾਕਾ ਵਾ ਤੇ ਕਿਹੜੇ ਬੰਦੇ ਆ?
ਕੋਈ ਖੋਲ ਮਿਲੇ ਨੇ?
ਬੰਦੇ ਜੇ ਸਾਨੂੰ ਦੱਸੇ ਕੁਛ ਨਹੀਂ, ਸਾਨੂੰ ਉਹਨਾਂ ਨੇ ਜੋ ਬੰਦੇ ਦੱਸੇ ਉਹਨਾਂ ਬਾਰੇ ਅਸੀਂ ਕਲੀਅਰ ਕਲੈਰੀਫਿਕੇਸ਼ਨ ਕਰ ਰਹੇ ਹਾਂ ਕਿ ਉਹਨਾਂ ਦੇ ਕੋਲ ਵੈਪਨ ਹੈਗੇ ਵੀ ਆ ਕਿ ਨਹੀਂ ਹੈਗੇ।
ਗੋਲੀ ਦੇ ਖੋਲ ਮਿਲੇ ਨੇ ਕਹਿੰਦੇ।
ਮਿਲੇ ਨੇ, ਕੋਈ ਹੋ ਸਕਦਾ ਕੋਈ ਤਾਂ ਅਨਨੋਨ ਵੀ ਸੁੱਟ ਸਕਦਾ, ਕੋਈ ਜ਼ਰੂਰੀ ਥੋੜੀ ਹੈਗਾ ਕਿ ਉਹ ਬੰਦੇ ਆਪਾਂ ਬਾਈ ਨੇਮ ਹੀ ਇਹਨਾਂ ਦੇ ਕੋਲ ਸੁੱਟ ਕੇ ਗਏ ਆ।
ਕੋਈ ਗੇਟ ਤੇ ਨਿਸ਼ਾਨ ਨਿਸ਼ੂਨ ਪਏ ਗੋਲੀਆਂ ਦੇ?
ਵੇਖੋ, ਉਹਨੂੰ ਗੋਲੀ ਦਾ ਨਿਸ਼ਾਨ ਨਹੀਂ ਕਿਹਾ ਜਾ ਸਕਦਾ। ਫੋਰੈਂਸਿਕ ਸਾਇੰਸ ਰਾਹੀਂ ਅਸੀਂ ਕਰਾਵਾਂਗੇ ਜਾਂਚ, ਜੇ ਹੋਣਗੇ ਤਾਂ ਜ਼ਰੂਰ ਕਾਰਵਾਈ।
ਇਹਨਾਂ ਦੀ ਪੁਰਾਣੀ ਰੰਜਿਸ਼ ਵੀ ਚੱਲਦੀ ਪਈ ਜਿੰਨਾ ਬੰਦਿਆਂ ਦੇ ਨਾਲ ਹੈ ਇਹਨਾਂ ਨੇ।
ਮੈਨੂੰ ਮੈਨੂੰ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਜਗ੍ਹਾ ਦਾ ਝਗੜਾ, ਕਿ ਗਲੀ ਗੁਲੀ ਦਾ ਕੋਈ ਝਗੜਾ ਚੱਲਦਾ ਪਿਆ ਹੈ। ਪਹਿਲਾਂ ਵੀ ਇਹਨਾਂ ਦਾ ਆਪਸ ਵਿੱਚ ਝਗੜਾ ਚੱਲਦਾ। ਅਸੀਂ ਬਿਠਾ ਕੇ ਦੇਣਾ ਦੋਨਾਂ ਪਾਰਟੀਆਂ ਬੁਲਾਉਂਦੇ ਹਾਂ, ਬਿਠਾ ਕੇ ਗੱਲ ਕਰਦੇ ਹਾਂ, ਜਿਹੜਾ ਗਿਲਟੀ ਹੋਏ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਮਹਿਲ ਦੀ ਰਿਪੋਰਟ।